ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਨਵੀਂ ਹੋਰ ਪੋਸਟ ਪਾਉਣ ਲੱਗੇ ਆਂ। ਅੱਜ ਪਾਉਣ ਲੱਗੇ ਆਂ ਕਿ ਮੌਤ ਇੱਕ ਅਟੱਲ ਸੱਚਾਈ ਹੈ, ਕਦੋਂ ਕਿਸੇ ਤੇ ਆਉਣੀ ਹੈ ਇਹ ਪ੍ਰਮਾਤਮਾ ਨੇ ਆਪਦੇ ਹੱਥ ਵੱਸ ਰੱਖਿਆ ਹੈ। ਕਿਸੇ ਨੂੰ ਕੋਈ ਪਤਾ ਨਹੀਂ ਕਿ ਕਿਹੜੀ ਮੌਤ ਕਦੋਂ ਕਿਸੇ ਤੇ ਆਉਣੀ ਹੈ। ਤਾਂ ਉਹਨੂੰ ਬੰਦਾ ਯਾਦ ਰੱਖਦਾ ਹੋਇਆ, ਕਿਉਂਕਿ ਸੰਤ ਮਹਾਤਮਾ ਸਿਰਫ ਬੰਦੇ ਨੂੰ ਮੌਤ ਹੀ ਯਾਦ ਕਰਾਉਂਦੇ ਆ ਵੀ ਬੰਦਾ ਮੌਤ ਨੂੰ ਯਾਦ ਰੱਖਦਾ ਹੋਇਆ ਮਾੜਾ ਕੰਮ ਨਾ ਕਰੇ, ਖੋਟੇ ਕਰਮ ਨਾ ਕਰੇ, ਚੰਗੇ ਕੰਮ ਕਰੇ। ਤਾਂ ਇਹਦੇ ਸੰਬੰਧ ਵਿੱਚ ਅਸੀਂ ਅੱਜ ਇਹ ਵੀਡੀਓ ਪਾਉਣ ਜਾ ਰਹੇ ਹਾਂ, ਆਪਦੇ ਬਾਰੇ ਦੱਸਣ ਜਾ ਰਹੇ ਹਾਂ ਕਿ ਜਦ ਵੀ ਮੈਂ ਇਸ ਦੁਨੀਆ ਤੋਂ ਜਾਵਾਂ ਤਾਂ ਜਿਹੜੇ ਸਾਡੇ ਬਲਾਕ ਦੇ ਜ਼ਿੰਮੇਦਾਰ ਹੈ, ਪਿੰਡ ਬਹਿਬਲ ਕਲਾਂ ਦੇ ਜ਼ਿੰਮੇਦਾਰ ਹੈ, ਜਿਵੇਂ ਗੁਰਦਾਸ ਜੀ ਹੋ ਗਏ, ਵੀਰ ਸਿੰਘ ਜੀ ਹੋ ਗਏ, ਮੈਂ ਬੇਨਤੀ ਕਰਦਾ ਉਹਨਾਂ ਨੂੰ ਕਿ ਮੇਰੇ ਮਰਨ ਤੋਂ ਬਾਅਦ ਮੇਰਾ ਜਿਹੜਾ ਸਰੀਰ ਆ ਉਹ ਮੈਡੀਕਲ ਸਾਇੰਸ ਨੂੰ ਦਿੱਤਾ ਜਾਵੇ। ਆਪਾਂ ਸਾਰੇ ਜਾਣਦੇ ਹਾਂ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਜੋਰਾਂ ਸ਼ੋਰਾਂ ਦੇ ਨਾਲ ਬਾਡੀਆਂ ਜਿਹੜੀਆਂ ਦਾਨ ਕਰਦੀ ਹੈ ਜਦੋਂ ਸਰੀਰ ਚੋਲਾ ਛੱਡ ਜਾਂਦਾ ਇਨਸਾਨ। ਤਾਂ ਮੈਂ ਆਪਣੀ ਜਿਹੜੀ ਜਿਉਂਦੇ ਜੀ ਗੱਲ ਕਹਿ ਕੇ ਜਾਂਦਾ ਕਿ ਮਰਨ ਤੋਂ ਬਾਅਦ ਪੂਰੀ ਧੂਮ ਧਾਮ ਦੇ ਨਾਲ ਮੇਰੀ ਜਿਹੜੀ ਬਾਡੀ ਹੈ ਉਹ ਦੇਸ਼ ਦੇ ਹਿੱਤ ਵਿੱਚ ਲੱਗੇ, ਦੇਸ਼ ਦੇ ਭਲੇ ਵਿੱਚ ਲੱਗੇ ਤੇ ਪੂਰੇ ਸਵਾਗਤ ਦੇ ਨਾਲ ਇਸ ਪਿੰਡ ਦੇ ਵਿੱਚੋਂ ਮੌਤ ਤੋਂ ਬਾਅਦ ਜਿਹੜੀ ਮੇਰੀ ਬਾਡੀ ਉਹ ਮੈਡੀਕਲ ਸਾਇੰਸ ਦੇ ਹਵਾਲੇ ਕੀਤੀ ਜਾਵੇ, ਆਪਣੇ ਗੁਰੂ ਦੀ ਸਿੱਖਿਆ ਤੇ ਪਹਿਰਾ ਦਿੰਦੇ ਹੋਏ, ਆਪਣੇ ਸਤਿਗੁਰ ਦੀ ਸਿੱਖਿਆ ਤੇ ਫੁੱਲ ਚੜਾਉਂਦੇ ਹੋਏ। ਵੇਖੋ, ਹਰ ਕਿਸੇ ਨੇ ਜਾਣਾ ਹੈ, ਪਰ ਹਰ ਇੱਕ ਦਾ ਫਰਜ਼ ਬਣਦਾ ਆਪਣੇ ਸਤਿਗੁਰ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਕਿ ਜਿਉਂਦੇ ਜੀ ਬੰਦੇ ਨੂੰ ਖੁਲਾਸਾ ਕਰਨਾ ਚਾਹੀਦਾ। ਮਰਨਾ ਤਾਂ ਹੈਗਾ ਹੀ ਹੈ, ਬਾਅਦ ਵਿੱਚ ਜਿਹੜੇ ਰੌਲੇ ਪੈਂਦੇ ਆ, ਕੁਝ ਰਿਸ਼ਤੇਦਾਰ ਹੁੰਦੇ ਆ, ਸਾਕ ਸੰਬੰਧੀ ਹੁੰਦੇ ਆ, ਜਾਣੀ ਕਿ ਬੰਦਾ ਆਪਣਾ ਖੁਲਾਸਾ ਆਪ ਹੀ ਕਰ ਜੇ। ਨਾਲੇ ਤਾਂ ਜਿਉਂਦੇ ਜੀ ਗੁਰੂ ਜੀ ਕਹਿੰਦੇ ਚੰਗੇ ਕੰਮ ਕਰੋ। ਚੰਗੇ ਕੰਮ ਕਰਨ ਤੋਂ ਬਾਅਦ ਜਦੋਂ ਤੁਹਾਡਾ ਸਰੀਰ ਇਸ ਦੁਨੀਆ ਤੋਂ ਬਾਡੀ ਜਾਵੇ, ਇਸ ਆਤਮਾ ਚੋਲਾ ਛੱਡ ਕੇ ਜਾਵੇ, ਤਾਂ ਇਸ ਵਾਸਤੇ ਉਦੋਂ ਬਾਅਦ ਜਿਹੜੀ ਬਾਡੀ ਹੁੰਦੀ ਹੈ ਉਹ ਦੇਸ਼ ਦੇ ਹਿੱਤ ਵਿੱਚ ਲੱਗੇ, ਦੇਸ਼ ਦੇ ਭਲੇ ਦੇ ਵਿੱਚ ਲੱਗੇ ਕਿ ਖੋਜ ਕੇਂਦਰਾਂ ਨੂੰ ਦਿੱਤੀ ਜਾਵੇ ਤੇ ਜਾਣੀ ਕਿ ਇਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਡਾਕਟਰ ਬਣਨ। ਤਾਂ ਮੈਂ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਪੂਰੇ ਚੌਂਕਾਂ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਪੂਰੇ ਸ਼ੌਂਕ ਦੇ ਨਾਲ ਇਸ ਨੂੰ ਤੋਰਿਆ ਜਾਵੇ ਤੇ ਜਿਹੜੇ ਮੇਰੇ ਕੰਮ ਹੈ, ਜਿਵੇਂ ਮੈਂ ਰੁੱਖ ਲਾਉਣਾ ਹੈ ਜਾਂ ਹੋਰ ਵੀ ਜਿਹੜੇ ਚੰਗੇ ਕੰਮ ਹੈ, ਉਹਨਾਂ ਤੇ ਚਰਚਾ ਕੀਤੀ ਜਾਵੇ ਤੇ ਇੱਕ ਨਾਮ ਚਰਚਾ ਹੋਵੇ ਧੂਮ ਧਾਮ ਦੇ ਨਾਲ, ਚਾਹੇ ਉਹ ਆਪਣੇ ਨਾਮ ਚਰਚਾ ਘਰ ਦੇ ਡੇਰੇ ਦੇ ਵਿੱਚ ਹੋਵੇ, ਚਾਹੇ ਉਹ ਕੋਟਕਪੂਰੇ ਡੇਰੇ ਦੇ ਵਿੱਚ ਹੋਵੇ, ਤਾਂ ਉਸ ਦਿਨ ਬੁਲਾਰੇ ਬੋਲੇ ਜਾਣ, ਜਿਹੜੀਆਂ ਮੇਰੇ ਕੰਮ ਹੈ ਉਹਨਾਂ ਦੀਆਂ ਫਲੈਕਸੀਆਂ ਛਪਾਈਆਂ ਜਾਣ, ਤਾਂ ਉਹਨਾਂ ਕੰਮਾਂ ਤੇ ਚਾਨਣਾ ਪਾਇਆ ਜਾਵੇ ਵੀ ਜਿਉਂਦੇ ਜੀ ਬੰਦੇ ਨੂੰ ਕੰਮ ਕੀ ਕਰਨਾ ਚਾਹੀਦਾ ਆਪਣੇ ਗੁਰੂ ਦੀ ਸਿੱਖਿਆ ਤੇ ਪਹਿਰਾ ਦਿੰਦੇ ਹੋਏ। ਤਾਂ ਇਸ ਵਾਸਤੇ ਇੱਕ ਤਾਂ ਸਾਦਾ ਹੀ ਲੰਗਰ ਹੋਵੇ ਉਸ ਦਿਨ, ਮੂੰਗੀ ਦੀ ਦਾਲ ਹੋਵੇ ਤੇ ਰੋਟੀ ਹੋਵੇ, ਜਾਣੀ ਕਿ ਬਾਹਲਾ ਵੀ ਨਹੀਂ ਹੋਣਾ ਚਾਹੀਦਾ, ਜੋ ਸਤਿਗੁਰ ਦਾ ਹੁਕਮ ਹੈ। ਤਾਂ ਮੈਂ ਆਪਣੀ ਆਪਦੇ ਬਾਰੇ ਅੱਜ ਦੱਸ ਕੇ ਜਾ ਰਿਹਾ ਕਿ ਕੋਈ ਬਾਅਦ ਵਿੱਚ ਬੰਦਾ ਕੋਈ ਸੋ ਸੋਚਦਾ ਹੈ, ਕੋਈ ਕੁਛ ਸੋਚਦਾ ਹੈ, ਤਾਂ ਜਿਹੜੀ ਮੇਰੀ ਬਾਡੀ ਹੈ ਉਹ ਗੱਡੀ ਅੰਦਰ ਹੋਵੇਗੀ ਤੇ ਮੇਰੀ ਜਿਹੜੀ ਰੂਹ ਹੈ ਉਸ ਦਿਨ ਜਦ ਵੀ ਮੇਰੀ ਬਾਡੀ ਤੁਰੂਗੀ ਤੇ ਆਹ ਜਿਹੜੀ ਮੈਂ ਵੀਡੀਓ ਪਾਉਣ ਜਾ ਰਿਹਾ, ਹੋਰ ਵੀ ਪਾਉਂਗਾ ਜੇ ਰੱਬ ਨੇ ਸਵਾਸ ਦਿੱਤੇ, ਕਿਉਂਕਿ ਕੋਈ ਪਤਾ ਨਹੀਂ ਇਨਸਾਨ ਦਾ ਕਿ ਕਦੋਂ ਇਨਸਾਨ ਨੇ ਇਸ ਦੁਨੀਆ ਤੋਂ ਤੁਰ ਜਾਣਾ ਹੈ। ਤਾਂ ਹੋਰ ਵੀ ਪੰਜ ਸੱਤ ਵੀਡੀਓ ਪਾਉਂਗਾ, ਪਰ ਇਹ ਵੀਡੀਓ ਨੂੰ ਉਸ ਦਿਨ ਜਿਸ ਦਿਨ ਮੇਰੀ ਬਾਡੀ ਇਸ ਦੁਨੀਆ ਤੋਂ ਤੁਰੇ, ਇਸ ਸਰੀਰ ਦੁਨੀਆ ਤੋਂ ਜਾਵੇ, ਤੇ ਜਦੋਂ ਪਿੰਡ ਦੇ ਵਿੱਚੋਂ ਬਾਡੀ ਜਾਵੇ ਤਾਂ ਉਸ ਦਿਨ ਇਹ ਵੀਡੀਓ ਜ਼ਰੂਰ ਸੁਣਾਉਣੀ ਹੈ, ਮਾਈਕ ਦੇ ਉੱਤੇ ਲਾ ਦੇਣੀ ਹੈ। ਤਾਂ ਪਿੰਡ ਦੇ ਲੋਕਾਂ ਨੂੰ, ਨਗਰ ਵਾਸੀਆਂ ਨੂੰ, ਰਿਸ਼ਤੇਦਾਰਾਂ ਨੂੰ ਇਹ ਦੱਸਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਮੌਤ ਨੂੰ ਯਾਦ ਰੱਖਿਆ, ਉਹ ਆਪਣੇ ਖੁਲਾਸੇ ਆਪ ਕਰਕੇ ਇਸ ਦੁਨੀਆ ਤੋਂ ਤੁਰ ਜਾਂਦੇ ਹੈ। ਤੇ ਫਿਰ ਜੀ ਇੱਕ ਇੱਕ ਗੱਲ ਹੈ ਜਿਹੜੀ ਉਸ ਦਿਨ ਮੈਂ ਆਪਣੀ ਆਪ ਹੀ ਬੋਲ ਕੇ ਜਾਏ, ਤੇ ਬੁਲਾਰੇ ਵੀ ਬੋਲਣੇ ਚਾਹੀਦੇ ਹੈ। ਤੇ ਇਹ ਵੀਡੀਓ ਹੈ ਜਿਹੜੀ ਜ਼ਰੂਰ ਮਤਲਬ ਵੀ ਉਸ ਦਿਨ ਜਿਸ ਦਿਨ ਮੇਰੀ ਬਾਡੀ ਪਿੰਡ ਦੇ ਵਿੱਚੋਂ ਜਾਵੇ ਤਾਂ ਜ਼ਰੂਰ ਮਤਲਬ ਵੀ ਇਹ ਜਿਹੜੀ ਸਾਡੀ ਅੱਜ ਦੀ ਵੀਡੀਓ ਹੈ ਉਸ ਦਿਨ ਮਾਈਕ ਦੇ ਉੱਤੇ ਜ਼ਰੂਰ ਸੁਣਾਈ ਜਾਵੇ। ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿਉਂਕਿ ਮਾਫੀ ਚਾਹੁੰਦੇ ਆ, ਕਿਉਂਕਿ ਮੈਂ ਹਰ ਇੱਕ ਹਮੇਸ਼ਾ ਮੌਤ ਨੂੰ ਯਾਦ ਕਰਦੇ ਹੋਏ ਚੰਗੇ ਕੰਮ, ਰੁੱਖਾਂ ਨੂੰ ਪਾਣੀ ਧਾਣੀ, ਆਪਣੇ ਸਤਿਗੁਰ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਚੰਗੀ ਸੋਚ, ਚੰਗੀ ਵਿਚਾਰਧਾਰਾ, ਤਾਂ ਇਹ ਮਤਲਬ ਵੀ ਮੈਂ ਆਪਣੀ ਜਿਹੜੀ ਸਤਿਗੁਰ ਦੇ ਹੁਕਮ ਅਨੁਸਾਰ ਆਪਣੀ ਸੋਚ ਨੂੰ ਬਣਾ ਕੇ ਚੱਲਦਾ ਹੈ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿਉਂਕਿ ਮਾਫੀ ਚਾਹੁੰਦੇ ਆ। ਤੇ ਬਲਾਕ ਦੇ ਜ਼ਿੰਮੇਦਾਰਾਂ ਨੂੰ ਵੀ ਬੇਨਤੀ ਹੈ ਕਿ ਇਸ ਬਾਡੀ ਨੂੰ ਜੋਰਾਂ ਸ਼ੋਰਾਂ ਦੇ ਨਾਲ ਤੇ ਪੂਰੇ ਚਾਵਾਂ ਦੇ ਨਾਲ ਇਸ ਪਿੰਡ ਦੇ ਵਿੱਚੋਂ ਤੋਰਨਾ ਹੈ, ਕਿਉਂਕਿ ਪਤਾ ਨਹੀਂ ਬੰਦੇ ਦਾ ਕਦੋਂ ਇਸ ਦੁਨੀਆ ਤੋਂ ਤੁਰ ਜਾਣਾ ਹੈ। ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਕੋਈ ਮਾਫੀ ਚਾਹੁੰਦੇ ਹਾਂ, ਕਿਉਂਕਿ ਕੈਮਰੇ ਸਾਹਮਣੇ ਬੋਲਣਾ ਬਹੁਤ ਔਖਾ ਹੈ। ਕਈ ਵਾਰੀ ਸ਼ਬਦ ਬੋਲਿਆ ਜਾਂਦਾ ਹੈ, ਇਹ ਨਹੀਂ ਹੁੰਦਾ ਵੀ ਸਾਹਮਣੇ ਕੈਮਰਾ ਚੱਲੀ ਜਾਂਦਾ ਹੁੰਦਾ ਹੈ, ਗੱਲ ਓਨੇ ਸਮੇਂ ਦੇ ਵਿੱਚ ਬੋਲਣੀ ਹੁੰਦੀ ਹੈ, ਬੋਲਿਆ ਜਾਂਦਾ ਕਈ ਵਾਰੀ, ਕਿਉਂਕਿ ਜਿਹੜੀ ਸਪੀਚ ਬਣਾਈ ਹੁੰਦੀ ਹੈ ਕਈ ਵਾਰੀ ਉਧਰ ਉਧਰ ਹੋ ਜਾਂਦੀ ਹੈ ਗੱਲਬਾਤ। ਤਾਂ ਕਈ ਵਾਰੀ ਉਸਾਂ ਗੱਲਾਂ ਤੇ ਖਿਆਲ ਨਹੀਂ ਕਰਨਾ, ਚੰਗੀਆਂ ਗੱਲਾਂ ਵੀ ਨਹੀਂ ਖਿਆਲ ਕਰਨਾ ਜੋ ਇਨਸਾਨ ਦੁਨੀਆ ਤੇ ਮਤਲਬ ਵੀ ਵੀਡੀਓ ਦੇ ਵਿੱਚ ਬੋਲਦਾ। ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੀ ਅੱਗੇ ਸ਼ੇਅਰ ਕਰਨਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।